ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਆਪਾਂ ਆਏ ਵੇ ਖੇਤ 'ਚ ਤੇ ਪਾਣੀ ਛੱਡਿਆ ਵਾ ਜੀ ਕਣਕ ਨੂੰ। ਤੇ ਕੱਲ੍ਹ ਤਾਂ ਜੀ ਲਾਈਟ ਦਾ ਕੱਟ, ਲਾਈਟ ਦੇ ਕੱਟ ਕਰਕੇ ਕੱਲ੍ਹ ਫਿਰ ਮੋਟਰ ਚਲਾਈ ਨਹੀਂ ਹੈਗੀ, ਕਿਉਂਕਿ ਕਿਆਰਾ ਇੱਕ ਭਰਨਾ ਤਾਂ ਜਾਨੂੰ ਲਾਈਟ ਚੱਲ ਜਾਣੀ ਤੀ। 10 ਤੇ ਲੈ ਕੇ 5 ਵਜੇ ਤੱਕ ਕੱਟ ਤਾ ਕੱਲ੍ਹ, ਤਾਂ ਕੱਲ੍ਹ ਆਪਾਂ ਨੇ ਚਲਾਈ ਨਹੀਂ ਤੀ। ਹੁਣ ਅਸੀਂ ਆ ਕੇ ਚਲਾਈ ਮੋਟਰ। ਤੇ ਜਿਹੜੇ ਉਹ ਸਿਰੇ ਵਾਲੇ ਕਿਆਰੇ ਆ ਜੀ ਪਰਲੇ, ਉਹ ਦਿਖਾਉਂਦੇ ਉੱਥੇ ਜਾ ਕੇ ਤੁਹਾਨੂੰ, ਕਿਉਂਕਿ ਇੱਧਰ ਆੜ ਹੈਗੀ ਉਛਲ ਦੀ, ਉੱਧਰ ਨੂੰ ਉੱਚਾ ਏ, ਕਿਉਂਕਿ ਉੱਪਰ ਤੇ ਪਾਣੀ ਪੈ ਪੈ ਕੇ ਮਿੱਟੀ ਸਾਰੀ ਥੱਲੇ ਨੂੰ ਆ ਗਈ ਖੁਰ ਖੁਰ ਕੇ, ਉਹਦੇ ਕਰਕੇ ਹੁਣ ਹੋ ਗਿਆ ਜੀ ਉੱਚਾ ਉਹ। ਉੱਚਾ ਹੋਣ ਕਰਕੇ ਫਿਰ ਇੱਧਰ ਤੇ ਪਿੱਛੇ ਖਾਲੀ ਟੁੱਟਦੀ ਤੀ, ਫਿਰ ਅਸੀਂ ਇੱਧਰਲੀ ਸਾਈਡ ਤੇ ਉਹ ਨੱਕਾ ਵੱਢਿਆ, ਚਾਰ ਕਿਆਰਿਆਂ ਨੂੰ ਇਕੱਠਾ ਪਾਣੀ ਛੱਡਿਆ ਜੀ। ਦਿਖਾਉਂਦੇ ਹੁਣ ਉੱਧਰ ਜਾ ਕੇ ਤੁਹਾਨੂੰ। ਉਹ ਜੀ ਆ ਆਂਦਾ ਆਪਣਾ ਖਾਲੀ 'ਚ ਪਾਣੀ, ਤੇ ਬਾਕੀ ਅਸੀਂ ਛੱਡਿਆ ਜੀ ਆਹ ਵਾਲੇ ਕਿਆਰੇ ਨੂੰ ਪਾਣੀ, ਕਿਉਂਕਿ ਕਿਆਰੇ ਪਾਏ ਵੇ ਛੋਟੇ। ਉਹ ਟੋਕ ਕਰਤੀ ਇੱਥੇ ਦੇ ਜੀ ਨਾਲ ਵਾਲੇ ਕਿਆਰੇ ਨੂੰ, ਤੇ ਅੱਗੇ ਉਹ ਪਰਲੀ ਸਾਈਡ ਕਰਤੀ ਟੋਕ ਉੱਧਰਲੇ ਨਾਲ ਵਾਲੇ ਕਿਆਰੇ ਨੂੰ, ਕਿਉਂਕਿ ਅਸੀਂ ਭਰਨੀ ਤੀ ਜੀ ਮਸਰੀ। ਮਸਰੀ ਨੂੰ ਨਹੀਂ ਲੱਗਿਆ ਇੱਕ ਵੀ ਪਾਣੀ। ਬਾਕੀ ਤੁਹਾਨੂੰ ਮਸਰੀ ਵੀ ਦਿਖਾਉਂਦੇ ਆ ਕੋਲ ਤੇ ਜਾ ਕੇ, ਖੜ੍ਹੀ ਬਹੁਤ ਸੋਹਣੀ ਆ ਮਸਰੀ, ਕਿਉਂਕਿ ਪਹਿਲਾਂ ਪਾਣੀ ਜਿਹੜਾ ਕਿਤੇ ਕਿਤੇ ਮਸਰੀ ਨੂੰ ਲੱਗਿਆ ਉੱਪਰ ਤੇ ਟੁੱਟ ਕੇ, ਜਦੋਂ ਉੱਪਰ ਵਾਲਿਆਂ ਨੇ ਪਾਣੀ ਲਾਇਆ ਤਾਂ ਉੱਥੇ ਰੋਣ ਪੈ ਗਈ ਤੀ, ਅੱਧ ਪਚੱਧੀ ਜੀ ਮਸਰੀ ਭਰ ਗਈ ਤੀ। ਜੱਦੀ ਅਸੀਂ ਬੀਜੀ ਵੀ ਹੈ, ਇਹਨੂੰ ਇੱਕ ਪਾਣੀ ਨਹੀਂ ਹੈਗਾ ਲੱਗਿਆ। ਤੇ ਹੁਣ ਪਾਣੀ ਇਹਨੂੰ ਜ਼ਰੂਰੀ ਹੈ, ਕਿਉਂਕਿ ਕੋਰੇ ਪੈਂਦੇ ਜੀ, ਕੋਰੇ ਕਰਕੇ ਜੇ ਇਹਨੂੰ ਪਾਣੀ ਨਾ ਲੱਗਿਆ ਇਹਨੇ ਸਾਰੀ ਨੇ ਮਰ ਜਾਣਾ ਮਸਰੀ ਨੇ। ਤੇ ਫਿਰ ਅਸੀਂ ਹੁਣ ਤਾਂ ਕਰਕੇ ਇਹਨੂੰ ਪਾਣੀ ਛੱਡਿਆ। ਦੇਖੋ ਜੀ, ਨਾਲ ਹੀ ਆਟੋਮੈਟਿਕ ਅਗਲੇ ਕਿਆਰੇ 'ਚ ਵੀ ਪਾਣੀ ਲੱਗ ਗਿਆ ਹੁਣ। ਇਹ ਸਾਡੇ ਇਕੱਠੇ ਹੀ ਭਰੂੰਗਾ ਹੁਣ ਸਾਰਾ, ਘੱਟੋ ਘੱਟ ਇਹਨਾਂ 2 ਘੰਟੇ 3 ਲੈ ਲੈਣੇ ਭਰਨੇ ਨੂੰ, ਕਿਉਂਕਿ ਰੇਤਲੀ ਜਗ੍ਹਾ ਏ। ਜੇ ਹੁਣ ਆਪਣਾ ਇਸ ਤਰ੍ਹਾਂ ਭਰ ਗਿਆ ਜੀ ਇਹ ਜੇ ਸਾਰੀ, ਤਾਂ ਫਿਰ ਅਗਲੀ ਵਾਰ ਨੂੰ ਅਸੀਂ ਇਹ 'ਚ ਕਿਆਰੇ ਬੜੇ ਰੱਖਾਂਗੇ, ਕਿਉਂਕਿ ਇਹਦੀ ਲੰਬਾਈ ਘੱਟ ਹੈ ਖੇਤ ਦੀ, ਕਿਉਂਕਿ ਅਸੀਂ ਖਾਲੀ ਪਾਉਂਦੇ ਐਸ ਲੋਟ, ਬੂਟੇ ਵੀ ਸਾਡੇ ਐਸ ਲੋਟ ਲੱਗੇ ਵੇ ਆ, ਤਾਂ ਕਰਕੇ ਕਿਆਰੇ 'ਚ ਬੜੇ ਹੀ ਪਾਏ ਕਰਾਂਗੇ ਫਿਰ।
ਛੋਟੇ ਕਿਆਰਿਆਂ 'ਚ ਭਰਨ ਦੇ ਤਾਂ ਸੌਖੇ ਆ, ਪਰ ਪਿੱਛੇ ਖਾਲੀ ਬਹੁਤ ਟੁੱਟਦੀ ਜੀ। ਤੇ ਬਾਕੀ ਅਸੀਂ ਜਿਹੜਾ ਮੋਟਾ ਮੋਟਾ ਘਾਹ ਤਾ ਜੀ, ਉਹ ਪੱਟ ਤਾ ਪਰਸੋਂ ਹੀ। ਪਰਸੋਂ ਅਸੀਂ ਇੱਕ ਕਿਆਰਾ ਭਰਿਆ ਤਾ, ਦੇਖਿਆ ਤਾਂ ਪਾਣੀ ਛੱਡ ਕੇ ਕਿਆਰਾ ਤਾਂ ਫੁੱਲ ਹੋ ਗਿਆ ਤਾ। ਜਦੋਂ ਕਿਆਰਾ ਭਰ ਗਿਆ ਤਾ ਜੀ, ਫਿਰ ਉਹਦੇ ਪਿੱਛੇ ਆੜ ਟੁੱਟਣ ਲੱਗ ਪਈ ਤੀ ਆਪਣੀ ਖਾਲੀ ਜਿਹੜੀ। ਬਾਕੀ ਮਸਰੀ ਕਰੋ ਜੀ ਚੈੱਕ, ਮਸਰੀ ਐਨ ਇੱਕ ਨੰਬਰ ਖੜੀ ਸਾਰੀ, ਵਧੀਆ ਪੂਰੀ, ਆਪਣੇ ਖਾਣ ਜੋਗੀ ਹੋ ਜਾਣੀ ਜੀ, ਐਨ ਵਧੀਆ ਮਸਰੀ। ਜਾੜ ਸੋਹਣਾ ਮਾਰਿਆ ਵਾ। ਇਹ ਆਪਣੇ ਘਰ ਦਾ ਬੀਜ ਤਾ, ਇਹ ਗੋਲਡੀ ਵੀਰੇ ਤੇ ਲਿਆ ਤਾ ਸੀ ਬੀਜ। ਉਹ ਹਰੇਕ ਸਾਲ ਹੀ ਬੀਜਦਾ ਆਪਣੇ ਖਾਣ ਜੋਗੀ ਦੋ ਤਿੰਨ ਕਿਆਰੇ। ਤਾਂ ਫਿਰ ਅਸੀਂ ਵੀ ਐਤਕੀ ਦੇਖੀ ਜੀ ਬੀਜ ਕੇ, ਕਿਉਂਕਿ ਖਾਣ ਜੋਗੀ ਹੋ ਜਾਵਾ ਆਪਣਾ ਮਸਰੀ, ਘਰ ਦੀ ਦਾਲ ਵਧੀਆ ਹੈ ਜੀ। ਤੇ ਕਣਕ ਆਪਣੀ ਬਹੁਤੀ ਹੁੰਦੀ ਨਹੀਂ ਹੈਗੀ ਇਹ ਖੇਤ 'ਚ, ਕਿਉਂਕਿ ਇਹ ਹੈਗਾ ਰੇਤੇ ਵਾਲਾ ਵਾਹਣ, ਤਾਂ ਕਰਕੇ ਇਹ 'ਚ ਘੱਟੇ ਹੁੰਦੀ ਕਣਕ। ਬਾਕੀ ਘਾਹ ਕੱਖ ਵੀ ਬਹੁਤਾ ਹੈ ਨਹੀਂ ਹੁਣ। ਆਹ ਮੂਲੀ ਪੱਤਾ ਜਿਹਾ ਨਾਲ ਨਾਲ, ਇਹ ਵੀ ਅਸੀਂ ਹੁਣ ਪੱਟ ਦੇਣਾ ਜੀ ਸਾਰਾ ਇਹ, ਜਿਹੜੇ ਆਹ ਰਹਿ ਗਈ ਬਸ ਖੜੀ ਤੱਗੀ ਜੀ ਮਾੜੀ ਜੀ ਮੂਲੀ ਪੱਤੇ ਦੀ, ਬਾਕੀ ਦਾ ਹੀ ਪੱਟਤਾ ਤਾ ਸਾਰਾ। ਤੇ ਆਹ ਕਣਕ ਦੇ ਜਾੜ ਹੀ ਜੰਮੇ ਵਿੱਚ ਇਹਦੇ। ਤੇ ਇੱਧਰ ਲਿਆਂਦਾ ਵਾ ਜੈਕੀ ਵੀ ਨਾਲ। ਪਾਣੀ ਤਕਰੀਬਨ ਸਭ ਨੇ ਮੋਟਰਾਂ ਚਲਾਈਆਂ ਵਾ ਜੀ ਕਣਕ ਨੂੰ ਹੁਣ, ਕਿਉਂਕਿ ਧੁੱਪਾਂ 3-4 ਦਿਨ ਹੋ ਗਏ, ਧੁੱਪ ਪੂਰੀ ਪੈਂਦੀ। ਆਹ ਦੇਖੋ ਜੀ, 9 ਵੱਜ ਗਏ, 9 ਵਜੇ ਸੂਰਜ ਪੂਰਾ ਨਿਕਲਿਆ ਤਿੱਖਾ। ਗਰਮੀਆਂ ਵੀ ਸਮਝੋ ਆ ਹੀ ਗਈਆਂ ਹੁਣ। ਤੇ ਉੱਧਰ ਸਰੋਂ ਦਾ ਵੀ ਬਹੁਤ ਨੁਕਸਾਨ ਕਰਦੇ ਜੀ ਤੋਤੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ ਕਿਆ ਹਾਲ ਕੀਤਾ ਵਾ ਸਰੋਂ ਦਾ ਤੋਤਿਆਂ ਨੇ। ਇੱਧਰ ਆ ਸੈਲਰ ਨੇੜੇ ਹੋਣ ਕਰਕੇ ਤੋਤੇ ਹੀ ਤੋਤੇ ਐ। ਤੇ ਉਹ ਬੂਟਿਆਂ 'ਚ ਹੈ ਜੀ ਕਿਸੇ ਨੇ ਬੀਜੀ ਵੀ ਸਰੋਂ, ਆਹ ਵਾਲੇ ਬੂਟਿਆਂ 'ਚ ਬੜੇ ਜਿਹੜੇ, ਇਹਦੇ ਵਿੱਚ ਸਰੋਂ ਬੀਜੀ ਵੀ, ਇੱਥੇ ਬਹੁਤ ਨੁਕਸਾਨ ਕਰਦੇ ਤੋਤੇ, ਇੱਥੇ ਤੇ ਉੜ ਕੇ ਫਿਰ ਇੱਧਰ ਆ ਜਾਂਦੇ। ਤੇ ਉਹ ਦਿਖਾਉਂਦੇ ਤੁਹਾਨੂੰ ਉੱਥੇ ਜਾ ਕੇ। ਛੱਡਿਆ ਕਣਕ ਨੂੰ, ਆ ਗਏ ਸਰੋਂ ਕੋਲ। ਲੋ ਜੀ, ਪਹਿਲਾਂ ਸਰੋਂ ਚੈੱਕ ਕਰੋ। ਤੇ ਹੁਣ ਦਿਖਾਉਂਦੇ ਜੀ ਜਿਹੜਾ ਤੋਤੇ ਕਰਦੇ ਨੁਕਸਾਨ। ਆਹ ਦੇਖੋ ਜੀ, ਸਾਹਮਣੇ ਬੂਟੇ ਪਰ ਬੈਠੇ ਤੋਤੇ। ਤੇ ਉੱਧਰ ਤੇ ਜਦੋਂ ਹੀ ਆਏ ਤਾਂ 50-60 ਤੋਤੇ ਤੇ ਜੀ ਇੱਥੇ ਸਰੋਂ 'ਚ ਘੁੰਮਦੇ। ਆਹ ਦੇਖੋ ਜੀ, ਕਿਹੜੇ ਹਿਸਾਬ ਨਾਲ ਟੁੱਕ ਟੁੱਕ ਕੇ ਸਿੱਟੀ ਵੀ ਸਰੋਂ ਤੋਤਿਆਂ ਨੇ। ਇੱਦਾਂ ਲੱਗੇ ਵੀ ਜੀ, ਇਹ ਸਰੋਂ ਦੀ ਕਰਦੇ ਇੱਦਾਂ ਬਰਬਾਦੀ। ਆਹ ਦੇਖੋ ਜੀ, ਉੱਪਰ ਤੇ ਵੀ ਫਲੀਆਂ ਐਨ ਖਾਧੀਆਂ ਪਈਆਂ ਸਾਰੀਆਂ। ਆਹ ਦੇਖੋ ਜੀ, ਇੱਦਾਂ ਤੋੜ ਤੋੜ ਕੇ ਸੁੱਟਦੇ ਜੀ, ਇਹ ਬਹੁਤ ਨੁਕਸਾਨ ਕਰਦੇ ਜੀ। ਸੈਲਰ ਨੇੜੇ ਹੋਣ ਕਰਕੇ ਫਸਲਾਂ ਦਾ ਬਹੁਤ ਨੁਕਸਾਨ ਹੈ, ਕਿਉਂਕਿ ਤੋਤੇ ਪੱਕੇ ਹੀ ਗਿੱਝ ਗਏ ਵੇ ਉਰੇ। ਤੇ ਬਾਕੀ ਉਹ ਦੇਖੋ ਜੀ, ਸਾਹਮਣੇ ਉੱਡਦੇ।
ਆਹ ਦੇਖੋ ਜੀ, ਕਿਉਂਕਿ ਇੰਨੀ ਅਗੇਤੀ ਸਰੋਂ ਬੀਜੀ ਤੀ ਅਸੀਂ, ਤਾਂ ਕਰਕੇ ਅਗੇਤੀ ਬੀਜੀ ਤੀ ਵੀ ਛੇਤੀ ਵੱਢ ਹੋ ਗਈ ਜੀ, ਇੱਥੇ ਮੱਕੀ ਮੁੱਕੀ ਬੀਜ ਦੂੰਗੇ ਡੰਗਰਾਂ ਵਾਸਤੇ। ਪਰ ਆਹ ਜਿਹੜਾ ਤੋਤਿਆਂ ਦਾ ਨਵਾਂ ਹੀ ਜੱਬ ਦੇਖਿਆ ਸੀ ਪਹਿਲੀ ਵਾਰ ਇਹ, ਵੀ ਸਰੋਂ ਨੂੰ ਵੀ ਪੈਂਦੇ ਆ ਤੋਤੇ। ਹੁਣ ਅਗਲੀ ਵਾਰ ਤੇ ਲੇਟ ਹੀ ਬੀਜਿਆ ਕਰਾਂਗੇ ਜੀ ਸਰੋਂ। ਹੁਣ ਤੋਤੇ ਸਾਰੇ ਚਲੇ ਗਏ ਜੀ ਉਹ ਬੂਟਿਆਂ 'ਚ, ਉਹਦੇ ਵਿੱਚ ਵੀ ਸਰੋਂ ਹੈ ਖੜ੍ਹੀ, ਉੱਥੇ ਵੀ ਬਹੁਤ ਨੁਕਸਾਨ ਕੀਤਾ ਹੋਣਾ ਤੋਤਿਆਂ ਨੇ। ਤੇ ਇੱਧਰ ਆ ਚਾਚੇ ਹੋਣਾਂ ਵਾਲੀ ਕਮਾਂਦੀ ਹੈ, ਇਹਦੇ ਵਿੱਚ ਵੀ ਬਹੁਤ ਨੁਕਸਾਨ ਕਰਦੇ ਜੀ ਗੰਨੇ ਦਾ, ਬਹੁਤ ਟੁੱਕ ਟੁੱਕ ਕੇ ਸਿੱਟੇ ਵੇ ਉਰੇ ਗੰਨੇ। ਤੇ ਇੱਧਰ ਆਪਣਾ ਜੈਕੀ ਆਇਆ ਬਈ ਸਵੇਰੇ ਸਵੇਰੇ ਨਾਲ। ਤਕਰੀਬਨ ਸਾਰੇ ਪਾਸੇ ਹੀ ਨੁਕਸਾਨ ਹੈ ਜੀ ਇਹਦਾ ਕੀਤਾ ਵਾ ਸਰੋਂ ਦਾ ਇਹਨੀ ਤੋਤਿਆਂ ਨੇ। ਖਾਂਦੇ ਘੱਟ ਜੀ, ਸਿੱਟਦੇ ਜ਼ਿਆਦਾ ਤੋੜ ਤੋੜ ਕੇ। ਤੇ ਇੱਧਰ ਗਾਜਰਾਂ ਲਾਈਆਂ ਦੀਆਂ ਵੱਟ ਪਰ, ਗਾਜਰਾਂ ਵੀ ਨਹੀਂ ਛੱਡੀਆਂ ਇਹਨੀ। ਆਹ ਦੇਖੋ ਜੀ, ਗਾਜਰਾਂ ਦੇ ਪੱਤੇ ਕਿੱਦਾਂ ਉੱਪਰ ਤੇ ਤੋੜ ਤੋੜੇ ਵੇ ਇਹਨਾਂ ਨੇ। ਇਹ ਜਿਹੜਾ ਅਸੀਂ ਪਾਣੀ ਲਾਇਆ ਤਾ ਜੀ ਅਸੀਂ ਇਹਨੂੰ, ਜਦੋਂ ਫੁੱਲ ਪਿਆ ਵਾ ਤਾ, ਉਹਦੇ ਕਰਕੇ ਸਰੋਂ ਆਪਣੀ ਗਿਰ ਗਈ ਤੀ ਸਾਰੀ ਇਹ। ਤੇ ਬਾਕੀ ਜੇ ਇੰਨੀ ਕੁ ਵੀ ਪੱਲਾ ਪੈ ਜਾਵੇ ਤਾਂ ਵੀ ਵਧੀਆ ਹੋ ਜਾਣੀ, ਸੋਹਣੀ ਹੋਣੀ ਸਰੋਂ, ਕਿਉਂਕਿ ਫਲੀ ਬਹੁਤ ਜ਼ਿਆਦਾ ਹੀ ਲੱਗੀ ਵੀ ਫਲੀ। ਆਹ ਦੇਖੋ ਜੀ, ਦਾਣਾ ਵੀ ਐਨ ਬਣ ਗਿਆ ਵਾ ਸਰੋਂ ਦਾ। ਅਗਲੀ ਵਾਰ ਇਹਦਾ ਬੀਜਣਾ ਜੀ ਅਸੀਂ ਕਿੱਲਾ, ਪਰ ਬੀਜਣੀ ਲੇਟ ਹੈ ਅਗਲੇ ਸਾਲ, ਇੰਨੀ ਅਗੇਤੀ ਨਹੀਂ ਬੀਜਣੀ ਹੈਗੀ। ਜਾਣੀ ਕਿ ਅਗੇਤੀ ਵੀ ਨਹੀਂ ਬੀਜੀ ਤੀ, ਬੀਜੀ ਅਸੀਂ ਟਾਈਮ ਨਾਲ ਤੀ, ਇਹ ਪੱਕ ਛੇਤੀ ਜਾਂਦੀ ਸਰੋਂ। ਜਿੱਦਾਂ ਜਿਹਨੇ ਕਿਤੇ ਗੰਨਾ ਗੁੰਨਾ ਲਾਣਾ ਜੀ, ਉਹਦੇ ਵਾਸਤੇ ਵਧੀਆ ਬੀਜ ਹੈ ਇਹ, ਗੰਨੇ ਵਾਲਿਆਂ ਵਾਸਤੇ। ਕਿਉਂਕਿ ਜਿਹੜੀ ਜਵੀ ਬੀਜਦੇ ਉਹਦਾ ਫਾਇਦਾ ਨਹੀਂ, ਜਾਨੂੰ ਗੰਨਾ ਉਰੇ ਆਪਣਾ ਬੀਜ ਹੋਣਾ, ਜਾਨੂੰ ਸਰੋਂ ਵੱਢ ਹੋਣੀ ਹੈ ਪੱਕ ਕੇ। ਆਹ ਹੁਣ ਜਨਵਰੀ ਮਹੀਨਾ ਚੱਲਦਾ ਜੀ, ਇਹ ਫਰਵਰੀ ਦੇ 15-15 ਤਰੀਕ ਤੱਕ ਹੱਥ ਲੱਗ ਜਾਣਾ ਇਹਨੂੰ ਸਰੋਂ ਨੂੰ, ਕਿਉਂਕਿ ਦਿਨ ਹਜਾ ਖਾਸੇ ਪਏ। ਬਾਕੀ ਕਿਤੇ ਕਿਤੇ ਪੱਕਣ ਵੀ ਲੱਗ ਪਈ ਵੀ ਸਰੋਂ। ਆਹ ਦੇਖੋ ਜੀ, ਵਿੱਚ ਵਿੱਚ ਦਿਖਾਉਂਦੇ ਤੁਹਾਨੂੰ ਫਲੀਆਂ, ਦੇਖੋ ਵਿੱਚ ਪੱਕ ਗਈਆਂ ਹੋਈਆਂ, ਪੱਕ ਵੀ ਗਈਆਂ ਵਾ। ਤੇ ਤੇਲ ਪਈ ਵੀ ਹਜਾ, ਤੇਲ ਕਰਕੇ ਕੋਲ ਤੇ ਨਹੀਂ ਦਿਖਾ ਹੋਣੀ ਤੁਹਾਨੂੰ। ਦਾਣਾ ਪੂਰਾ ਪਿਆ ਵਾ ਸਰੋਂ 'ਚ।
ਤੇ ਬਾਕੀ ਹੁਣ ਨਠਾਉਂਦੇ ਤੋਤਿਆਂ ਨੂੰ, ਤੇ ਨਾਲੇ ਆਪਾਂ ਨੇ ਕਰਨੀ ਸਪਰੇਅ ਉੱਧਰ ਜਿਹੜੀ ਆਪਣਾ ਠੇਕੇ ਵਾਲਾ ਖੇਤ ਹੈ ਉਹਦੇ ਪਰ ਘਾਹ ਵਾਲੀ। ਬਈਏ ਨੂੰ ਫੋਨ ਕੀਤਾ ਤਾ, ਉਹਦੇ ਕੋਲ ਟਾਈਮ ਨਹੀਂ ਹੈਗਾ, ਕਿਉਂਕਿ ਇੱਕੇ ਬੰਦਾ ਰਹਿ ਗਿਆ ਲੇਬਰ ਵਾਲਾ ਜਿਹੜਾ ਸਪਰੇਅ ਵਾਲਾ ਤਾਂ, ਬਾਕੀ ਚੱਲ ਗਏ ਵੇ ਸਾਰੇ ਆਪਣੇ ਦੇਸ਼ ਨੂੰ, ਉਹਨੇ ਆਉਣਾ ਹੁਣ ਵਢਾਈਆਂ 'ਚ। ਤਾਂ ਕਰਕੇ ਹੁਣ ਲੱਗਣੇ ਤਾਂ ਬਹੁਤਾ ਟਾਈਮ ਨਹੀਂ ਹੈਗਾ, ਤਿੰਨ ਚਾਰ ਕੇ ਪੰਪ ਲੱਗਣੇ ਜੀ ਉੱਥੇ, ਆਪੇ ਲਾ ਦੇਣੇ। ਹੁਣ ਆਪਣਾ ਪੰਪ ਹੋਇਆ ਉਹ ਤਾਂ ਖਰਾਬ, ਤਾਂ ਕਰਕੇ ਨਹੀਂ ਤੀ ਸਪਰੇਅ ਕਰਨ ਨੂੰ ਦਿਲ ਕਰਦਾ। ਚਲੋ ਹੌਲੀ ਹੌਲੀ ਮਾਰ ਦੇਣੀ ਹੁਣ ਆਪੇ ਹੀ। ਲੈ ਆਪਾਂ ਘਰਾਂ ਤੇ ਚਾਰਜ ਕਰਕੇ ਤੇ ਬਾਕੀ ਦਵਾਈ ਅਸੀਂ ਘੋਲ ਲਈ, ਲੱਗੇ ਜੀ ਅੱਜ ਸਪਰੇਅ ਕਰਨ ਟੋਪਿਕ। ਤੇ ਵਿੱਚ ਹੈਗੀ ਚੌੜੇ ਪੱਤੇ ਵਾਲੀ, ਵਿੱਚੇ ਪਾ ਲਈ ਇਹਦੇ ਸਨਕੋਰ ਅੱਧਾ ਪੈਕਟ। ਤੇ ਆ ਹੈਗੀ ਜੀ ਆਪਣੀ ਪਈ 2,4-D। ਤੇ ਅੱਜ ਸਪਰੇਅ ਦਾ ਕੰਮ ਮੁੱਕ ਜਾਣਾ ਜੀ ਘਾਹ ਵਾਲਾ ਸਾਰਾ ਹੀ, ਬਸ ਉਹ ਰਹਿੰਦਾ ਆਪਣਾ ਉੱਧਰ ਵਾਲਾ ਖੇਤ। ਚੱਲਦੇ ਜੀ ਹੁਣ ਦਵਾਈ ਭਰ ਕੇ ਉੱਧਰ ਨੂੰ। ਉਹ ਜੀ ਚੱਲ ਪਿਆ ਕੰਮ ਸਪਰੇਅ ਦਾ, ਬਸ ਤਿੰਨ ਕੁ ਪੰਪ ਲੱਗਣੇ ਹੋਰ। ਐਨ ਫਾਂਟ ਨਾਲ ਫਾਂਟ ਮਿਲਾ ਕੇ ਕਰਦੇ ਸੀ, ਨਾਲੇ ਐਨ ਤਸੱਲੀ ਨਾਲ। ਘਾਹ ਬਹੁਤਾ ਹੈ ਨਹੀਂ, ਘਾਹ ਹਜੇ ਛੋਟਾ ਹੀ ਇਹ 'ਚ। ਚਲੋ ਛੋਟੇ ਛੋਟੇ ਘਾਹ ਪਰ ਕਾਬੂ ਪੈ ਜਾਊਗਾ। ਤੇ ਬਾਕੀ ਕਣਕ ਆਪਣੀ ਵਧੀਆ ਖੜੀ ਜੀ, ਕਣਕ ਐਨ ਇੱਕ ਨੰਬਰ ਹੈ। ਚਲੋ ਜੀ, ਦਿਖਾਉਂਦੇ ਤੁਹਾਨੂੰ ਅੱਗੇ ਅੱਗੇ ਕਰਦੇ ਕੰਮ ਕਾਰ। ਆਪਣਾ ਨਿਬੜ ਗਿਆ, ਪੰਪ ਆਪਣੇ ਪੂਰੇ ਤਿੰਨ ਲੱਗੇ ਜੀ ਇਹਨੂੰ। ਤੇ ਐਨ ਵੱਟਾਂ ਵੁੱਟਾਂ ਸਾਰੇ ਕਿਤੇ ਮਾਰਤੀ ਸਪਰੇਅ। ਤੇ ਰਿਜ਼ਲਟ ਦਿਖਾਵਾਂਗੇ ਤੁਹਾਨੂੰ ਇਹਦਾ ਦਵਾਈ ਦਾ ਵੀ, ਕਿਉਂਕਿ ਪਰਲੀ ਸਾਈਡ ਜਿਹੜੀਆਂ ਕਣਕਾਂ ਦੀਆਂ ਉਹ ਬੜੀਆਂ ਹੋ ਗਈਆਂ ਦੀਆਂ, ਉਹ 'ਚ ਇੰਨਾ ਪਤਾ ਨਹੀਂ ਲੱਗਿਆ ਹੈਗਾ। ਇਹਦੇ ਵਿੱਚ ਘਾਹ ਕੱਖ ਬਹੁਤ ਆ, ਭੰਗ ਵੀ ਬਹੁਤ ਹੀ ਜੰਮੀ ਵੀ। ਤੇ ਉਹ ਦਿਖਾਵਾਂਗੇ ਤੁਹਾਨੂੰ ਹੁਣ ਇਹਦਾ ਰਿਜ਼ਲਟ, 4-5 ਦਿਨ ਤੱਕ ਪਤਾ ਲੱਗ ਜਾਣਾ। ਬਾਕੀ ਅੱਜ ਧੁੱਪ ਪੂਰੀ ਤਿੱਖੀ ਹੈ, ਕਿਉਂਕਿ ਲੇਬਰ ਵਾਲਾ ਬੰਦਾ ਹੈਗਾ ਤਾਂ ਉਹ ਕਹਿੰਦਾ ਤਾਂ ਸ਼ਾਮ ਨੂੰ ਕਰਨੀ ਸਪਰੇਅ, ਕਿਉਂਕਿ ਜਿਹੜੀ ਘਾਹ ਵਾਲੀ ਦਵਾਈ ਹੈ ਇਹਨੂੰ ਧੁੱਪ ਲੱਗਣੀ ਜ਼ਰੂਰੀ ਹੈ। ਹੁਣ 3-4 ਘੰਟੇ ਇਹਨੂੰ ਵਧੀਆ ਧੁੱਪ ਲੱਗ ਜਾਣੀ ਐਨ, ਅਸਰ ਪੂਰਾ ਹੋਣਾ ਕਣਕ ਇਹਦਾ ਘਾਹ ਪਰ ਦਵਾਈ ਦਾ। ਤੇ ਬਾਕੀ ਹੁਣ ਚੱਲਦੇ ਜੀ ਉੱਧਰ, ਪਾਣੀ ਵੀ ਦੇਖਣਾ ਆਪਣਾ ਸਤੀ ਵਾਲੀ ਕਣਕ ਨੂੰ ਜਿਹੜਾ ਛੱਡਿਆ ਵਾ ਪਾਣੀ। ਤੇ ਬਾਕੀ ਇੱਕ ਪੰਪ ਦੀ ਦਵਾਈ ਆਪਣੇ ਕੋਲ ਹੈਗੀ ਫਾਲਤੂ, ਉਹ ਵੀ ਇੱਕ ਪੰਪ ਹੁਣ ਭਰ ਕੇ ਨਾਲ ਲੱਗਦੀ ਉਹ ਗੋਰੀ ਵਿੱਚ ਮਾਰ ਦੇਣਾ।
ਕਿਉਂਕਿ ਜਿਹੜਾ ਹੁਣ ਆਹ ਘਾਹ ਕੱਖ ਜਿਹਾ ਹੋਇਆ ਵਾ ਗੋਰੀ ਵਿੱਚ, ਆਹ ਸਾਈਡਾਂ ਪਰ, ਬੰਨਿਆਂ ਬੁੰਨਿਆਂ ਪਰ, ਕਣਕ ਪਰ ਕੋਈ ਅਸਰ ਨਹੀਂ ਹੈਗਾ ਦਵਾਈ ਦਾ। ਤੇ ਆਹ ਗੁੱਲੀ ਡੰਡਾ ਜਿਹਾ ਨਾਲ ਨਾਲ ਜੰਮਿਆ ਵਾ, ਇਹਦੇ ਪਰ ਮਾਰ ਦੇਵਾਂਗੇ ਹੁਣ ਇੱਕ ਪੰਪ। ਚੱਲਦੇ ਜੀ ਹੁਣ ਉੱਥੇ ਤੇ ਪੰਪ ਇੱਕ ਭਰ ਕੇ ਇਹਦਾ ਮੁਕਾਈਏ ਕੰਮ। ਲੋ ਜੀ, ਜਿਹੜੀ ਆਪਣੇ ਕੋਲ ਫਾਲਤੂ ਇੱਕ ਪੰਪ ਦੀ ਦਵਾਈ ਬਚ ਗਈ ਤੀ, ਉਹ ਅਸੀਂ ਮਾਰਤੀ ਗੋਰੀ ਦੇ ਨਾਲ ਨਾਲ ਬੰਨਿਆਂ ਪਰ। ਘਾਹ ਕੱਖ ਜਿਹਾ ਬਹੁਤ ਹੋਇਆ ਤਾ ਇੱਥੇ, ਨਾਲੇ ਘਾਹ ਕੱਖ ਜਿਹਾ ਸਾਫ਼ ਹੋ ਜੂਗਾ। ਨਾ ਦੇਖੋ ਜੀ, ਗੁੱਲੀ ਡੰਡਾ ਬਹੁਤ ਹੈ ਉਰੇ ਖੜਾ। ਨਹੀਂ ਬਾਅਦ ਵਿੱਚ ਤੀਵੀਆਂ ਜਿਹੜੀਆਂ ਘਾਹ ਵਾਲੀਆਂ ਹੁੰਦੀਆਂ ਜੀ, ਕਣਕ ਵੀ ਨਾਲੇ ਵੱਢਦੀਆਂ, ਗੁੱਲੀ ਡੰਡਾ ਵੱਢਦੀਆਂ ਵੱਢਦੀਆਂ। ਤਾਂ ਕਰਕੇ ਮਾਰਤੀ ਅਸੀਂ ਸਪਰੇਅ ਆ ਬੰਨਿਆਂ ਪਰ, ਤੇ ਨਾਲੇ ਗੋਰੀ ਦੇ ਗੱਬੇ ਗੱਬੇ ਜਿਹੜਾ ਘਾਹ ਜੰਮਿਆ ਵਾ ਉੱਥੇ ਮਾਰ ਦੇਵਾਂਗੇ। ਲੋ ਜੀ, ਚੱਲਦਾ ਪਾਣੀ ਦਾ ਕੰਮ ਆਪਣਾ। ਇੱਧਰ ਭਰ ਗਈ ਸਾਰੇ ਕਿਆਰੇ, ਤੇ ਬਾਕੀ ਮਸਰੀ ਵੀ ਆਪਣੀ ਭਰ ਗਈ ਜੀ ਐਨ। ਪਾਣੀ ਵਧੀਆ ਲੱਗ ਗਿਆ ਮਸਰੀ ਨੂੰ ਵੀ, ਕਿਉਂਕਿ ਬੂਟਿਆਂ ਦਾ ਸਾਨੂੰ ਜ਼ਿਆਦਾ ਤਾਂ ਆਹ ਬੂਟਿਆਂ 'ਚ ਪਾਣੀ ਨਹੀਂ ਤਾਂ ਲੱਗਿਆ। ਇੱਕ ਚਾਰ ਕੁ ਬੂਟੇ ਉਹ ਪਿੱਛੇ ਖੜੇ, ਇਹ ਬੂਟੇ ਨੂੰ ਇੱਕ ਵੀ ਪਾਣੀ ਨਹੀਂ ਲੱਗਿਆ ਜੱਦੀ ਅਸੀਂ ਮਸਰੀ ਬੀਜੀ ਵੀ ਤੀ। ਤੇ ਬਾਕੀ ਆਹ ਰਹਿ ਗਈ ਇੰਨੀ ਕੁ ਜਗ੍ਹਾ, ਇਹ ਉੱਚੀ ਤੀ, ਇੱਥੇ ਪਾਣੀ ਚੜ੍ਹਦਾ ਹੀ ਨਹੀਂ ਹੈਗਾ, ਕਿਉਂਕਿ ਆਹ ਉੱਪਰ ਵਾਲਿਆਂ ਨੇ ਪਾਣੀ ਲਾਉਂਦੇ, ਇਹ ਰਾਤ ਨੂੰ ਖੁੱਲ੍ਹਾ ਛੱਡ ਦਿੰਦੇ ਮੋਟਰ ਚਲਾ ਕੇ। ਇੱਧਰ ਨੂੰ ਜਿੰਨੀ ਮਿੱਟੀ ਆਪਣੀ ਹੜ੍ਹ ਹੜ੍ਹ ਕੇ ਸਾਰੀ ਇੱਧਰ ਨੂੰ ਆ ਗਿਆ, ਨਾਲ ਨਾਲ ਉੱਚਾ ਹੋ ਗਿਆ ਵਾ ਸਾਰਾ। ਕਰਾਹ ਮਾਰੇ ਵੀ ਥੇ ਅਸੀਂ, ਕਰਾਹ ਤੇ ਬਾਅਦ ਜਦੋਂ ਰੌਣੀ ਕਰਤੇ ਦੀ ਆਪਣੀ ਇਹ ਖੇਤ, ਉਹ ਤੇ ਅਗਲੇ ਦਿਨ ਇਹਨਾਂ ਨੇ ਪਾਣੀ ਛੱਡਿਆ ਵਾ ਰੌਣੀ ਕਰਨ ਨੂੰ, ਫੇਰ ਇੱਥੇ ਤੇ ਖਾਰ ਪੈ ਗਈ ਤੀ, ਤਾਂ ਕਰਕੇ ਉੱਚਾ ਰਹਿ ਗਿਆ, ਉਹ ਬਾਅਦ ਚੋਂ ਵੱਜੇ ਨਹੀਂ ਹੈ ਕਰਾਹ। ਚਲੋ ਹੁਣ ਇਹਨੂੰ ਅਗਲੀ ਵਾਰੀ ਦੇਖਾਂਗੇ। ਤੇ ਬਾਕੀ ਮਸਰੀ ਸੋਹਣਾ ਲੱਗ ਗਿਆ ਪਾਣੀ ਸਾਰਾ ਹੀ, ਤੇ ਬਸ ਹੁਣ ਇਹਨੂੰ ਲੋੜ ਨਹੀਂ ਹੈਗੀ ਪਾਣੀ ਦੀ। ਹੁਣ ਇਹਨੂੰ ਇੱਕ ਅੱਧਾ ਪਾਣੀ ਲਾਸਟ 'ਚ ਲਾ ਦੇਵਾਂਗੇ ਹੋਰ, ਕਿਉਂਕਿ ਮਸਰੀ ਘੱਟੇ ਪਾਣੀ ਮੰਗਦੀ ਹੁੰਦੀ। ਤੇ ਇੱਧਰ ਆਪਾਂ ਛੱਡਿਆ ਉਹਦਾ ਪਾਣੀ, ਅਸੀਂ ਤਿੰਨ ਕਿਆਰੇ ਕਣਕ ਦੇ ਇਕੱਠੇ ਛੱਡਿਆ ਉਹਦਾ ਇਹਨਾਂ ਨੂੰ ਪਾਣੀ, ਵਿੱਚ ਤੇ ਟੋਕਾ ਕਰਕੇ ਵਿੱਚੇ ਮਸਰੀ ਦਾ ਕਿਆਰਾ ਹੋ ਗਿਆ, ਚਾਰ ਕਿਆਰਿਆਂ ਨੂੰ ਇਕੱਠਾ ਜਾਂਦਾ ਤਾ ਪਾਣੀ। 3 ਕੁ ਘੰਟੇ 'ਚ ਆਪਣਾ ਸਾਰਾ ਭਰ ਗਿਆ ਜੀ ਇਹ, ਵਿੱਚੇ ਕਣਕ ਵਿੱਚੇ ਮਸਰੀ। ਤੇ ਹੁਣ ਚੱਲਦਾ ਜੀ ਅਗਲੇ ਕਿਆਰੇ ਨੂੰ। ਹੁਣ ਤਾਂ ਨਹੀਂ ਟਾਈਮ ਲੱਗਦਾ ਬਹੁਤਾ, ਕਿਉਂਕਿ ਅੱਗੇ ਹੈਗੇ ਛੋਟੇ ਛੋਟੇ ਕਿਆਰੇ, ਤਾਂ ਕਰਕੇ 20 ਕੁ ਮਿੰਟ ਲੱਗਦੇ ਇੱਕ ਕਿਆਰੇ ਨੂੰ ਸਾਰਾ। ਇੱਧਰ ਵਾਲਿਆਂ ਨੂੰ ਤਾਂ ਅਸੀਂ ਇਕੱਠਾ ਛੱਡਿਆ ਤਾ ਜੀ, ਪਿੱਛੇ ਸਾਡੀ ਖਾਲ ਉਛਲਦੀ ਤੀ, ਕਿਉਂਕਿ ਖਾਲ ਦੀ ਲੰਬਾਈ ਹੈਗੀ ਜ਼ਿਆਦਾ, ਤਾਂ ਕਰਕੇ ਫਿਰ ਵਿੱਚ ਆਹ ਜਿਹੜੀ ਕਣਕ ਜੰਮੀ ਵੀ ਖਾਲੀ ਦੇ, ਇਹ ਵੀ ਅੜਿੱਕਾ ਕਰਦੀ ਹੈ। ਹੁਣ ਜਦੋਂ ਅਗਲਾ ਪਾਣੀ ਲਾਵਾਂਗੇ, ਫਿਰ ਆਪਾਂ ਆਹ ਜਿਹੜੀ ਕਣਕ ਹੈਗੀ ਜੀ ਸਾਰੀ ਖਾਲੀ 'ਚ ਜੰਮੀ ਵੀ ਹੈ, ਦਾਤੀ ਨਾਲ ਵੱਢ ਲੈਣੀ।
ਕਿਉਂਕਿ ਇਹ ਖਾਲੀਆਂ ਚੋਂ ਕਣਕ ਹਰੇਕ ਕਿੱਲੇ ਚੋਂ ਵੱਢ ਹੋਣੀ, ਜਿੰਨੀਆਂ ਵੀ ਖਾਲੀਆਂ ਹੈਗੀਆਂ ਆਪਣੀਆਂ। ਨਹੀਂ ਫਿਰ ਪਾਣੀ ਲਾਸਟ ਵਾਲੇ ਪਾਣੀ ਨੂੰ ਔਖਾ ਹੁੰਦਾ। ਹਜਾ ਦੋ ਤਿੰਨ ਪਾਣੀ ਨੂੰ ਹੋਰ ਲੱਗ ਜਾਣੇ ਜੀ ਆਹ ਵਾਲੀ ਕਣਕ ਨੂੰ, ਕਿਉਂਕਿ ਰੇਤਾ ਇਹ। ਬਾਕੀ ਧੁੱਪ ਵੀ ਬਹੁਤ ਤਿੱਖੀ ਅੱਜ, ਸੂਰਜ ਪੂਰਾ ਅੱਗ ਵਰ੍ਹਦਾ ਜੀ, ਪੂਰੀ ਧੁੱਪ, ਜਿੱਦਾਂ ਰੋਹੀ ਨੂੰ ਪੈਂਦੀ ਹੁੰਦੀ, ਉਹ ਕੰਮ ਹੋ ਗਿਆ ਵਾ। ਤੇ ਇੱਧਰ ਤਾਇਆ ਵੀ ਪੁੱਛਦਾ ਤੀ ਕੱਲ੍ਹ, ਮੋਟਰ ਚਲਾਣੀ ਇਹਨਾਂ ਨੇ ਵੀ, ਪਾਣੀ ਛੱਡਣਾ ਇੱਧਰ ਕਣਕ ਨੂੰ, ਕਿਉਂਕਿ ਆ ਦੇਖੋ ਜੀ ਉੱਪਰ ਤੇ ਬੱਤੀਆਂ ਲੱਗ ਪਈ ਵੱਟਣ ਕਣਕ। ਹੁਣ ਪੂਰੀ ਪਾਣੀ ਭਰੇਗੀ ਕਣਕ ਇਹ। ਬਸ ਆਪਣਾ ਅੱਜ ਇਹ ਭਰ ਜਾਣਾ ਜੀ ਇੱਧਰ ਵਾਲਾ, ਤੇ ਉੱਧਰ ਕੱਲ੍ਹ ਨੂੰ ਮੋਟਰ ਵਾਲਾ ਜਿਹੜਾ ਕੋਲ ਖੱਤਾ ਏ, ਉਹ ਵੀ ਭਰ ਦੇਣੇ, ਦੋਹੇ ਖੱਤੇ ਜੀ ਮੋਟਰ ਦੇ ਕੋਲ। ਬਸ ਭਰ ਕੇ ਫਿਰ ਇੱਧਰ ਨੂੰ ਦੇ ਦੇਣਾ ਪਾਣੀ ਇਹਨਾਂ ਨੂੰ, ਤਾਏ ਹੋਣਾਂ ਨੂੰ ਵੀ। ਐਦਾਂ ਚੱਲੀ ਜਾਂਦਾ ਜੀ ਆਪਣਾ ਕੰਮ, ਕਿਉਂਕਿ ਪਾਣੀ ਦੀ ਹਰੇਕ ਨੂੰ ਇਹ ਲੋੜ ਹੁੰਦੀ। ਤੇ ਆਪਾਂ ਕੋਈ ਪੈਸਾ ਪੂਸਾ ਵੀ ਨਹੀਂ ਲੈਂਦੇ ਹੈਗੇ, ਪਾਣੀ ਐਦਾਂ ਦੇ ਦਈਦਾ, ਪਾਣੀ ਜਾ ਕੇ ਵੇਚਣਾ ਜੀ। ਤੇ ਬਾਕੀ ਦੋ ਮੋਟਰਾਂ ਚੱਲਦੀਆਂ ਹੁੰਦੀਆਂ ਇਹਨੂੰ, 2.25 ਕਿੱਲੇ ਹੈ ਜੀ ਇਹ, ਇੱਕ ਉੱਧਰ ਉਹ ਗੋਲਡੀ ਵੀਰੇ ਵਾਲੀ ਮੋਟਰ ਤੇ ਇੱਕ ਆਪਣੇ ਵਾਲੀ ਮੋਟਰ। ਬਾਕੀ ਮੀਂਹ ਵੀ ਦੱਸਿਆ ਵਾ ਹੈਗਾ, ਜੇ ਮੀਂਹ ਪੈ ਜਾਵੇ ਸਭ ਤੋਂ ਵਧੀਆ ਗੱਲ ਹੈ, ਕਿਉਂਕਿ ਕਣਕਾਂ ਨੂੰ ਮੀਂਹ ਚਾਹੀਦਾ ਹੁਣ ਇੱਕ, ਨਾਲੇ ਠੰਡ ਜਿਹੀ ਹੋ ਜੂਗੀ ਮਾੜੀ ਜਿਹੀ। ਜਿਹੜੇ ਹਿਸਾਬ ਦੀ ਗਰਮੀ ਪੈਂਦੀ, ਕਣਕਾਂ ਦਾ ਝਾੜ ਉਹੀ ਰਹਿਣਾ 10-10 ਕੁਆਂਟਲ ਕਿੱਲੇ ਦਾ। ਜਿੰਨੀ ਠੰਡ ਪਊਗੀ, ਲੰਬੀ ਜਾਊਗੀ ਠੰਡ, ਉਨੀ ਵਧੀਆ ਹੈ ਕਣਕਾਂ ਵਾਸਤੇ। ਨਹੀਂ ਕਣਕਾਂ ਨੇ ਛਿੱਟਾ ਕੱਢ ਦੇਣਾ ਜੀ। ਗੋਭ ਭਰੇ ਆ ਗਈਆਂ ਤਕਰੀਬਨ ਕਣਕਾਂ, ਦੇਖੋ ਜੀ ਨਾਲੀ ਚੜ੍ਹ ਗਈ ਵੀ। ਤੇ ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਤੀ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਹੱਥ ਜੋੜ ਕੇ ਬੇਨਤੀ ਹੈ, ਤੇ ਵੀਡੀਓ ਨੂੰ ਲਾਈਕ ਕਰਦੇ ਕਰੋ। ਤੇ ਬਾਕੀ ਕੁਛ ਰਹਿ ਗਿਆ ਹੋਵੇ ਜੀ, ਕਮੈਂਟ ਕਰਕੇ ਪੁੱਛ ਲਿਆ ਕਰੋ। ਧੰਨਵਾਦ ਜੀ ਸਾਰੇ ਵੀਰਾਂ ਦਾ।